ਭੂਆ ਤੁਸੀਂ ਕਿਹੜੀਆਂ ਕਿਹੜੀਆਂ ਪੀੜ੍ਹੀਆਂ ਦੇਖੀਆਂ ਹੋਈਆਂ ਨੇ ਪਹਿਲਾਂ?
ਪੀੜ੍ਹੀਆਂ ਪੀੜ੍ਹੀਆਂ ਲੱਕੜ ਦੀਆਂ।
ਅੱਛਾ, ਹਾਂਜੀ।
ਹਾਂ, ਤੂੰ ਪੀੜ੍ਹੀਆਂ ਦੀਆਂ ਗੱਲਾਂ ਕਿਹੜੀਆਂ ਕਰਦੀਆਂ ਪੁੱਤ?
ਵੀ ਕਿੰਨੀਆਂ ਕੁ ਪੀੜ੍ਹੀਆਂ 'ਚ ਤੁਸੀਂ ਲੰਘੇ ਹੋਏ ਹੋ?
ਹੈਂ?
ਕਿੰਨੀਆਂ ਕੁ ਪੀੜ੍ਹੀਆਂ ਤੁਸੀਂ ਲੰਘੇ ਹੋਏ ਹੋ?
ਪੀੜ੍ਹੀ ਇੱਕ ਸਾਡੇ ਪਹਿਲਾਂ ਛੋਟੀ ਜਿਹੀ ਕਰਵਾਈ ਮੇਰੀ ਬੇਬੇ ਨੇ, ਫਿਰ ਦੂਈ ਬੜੀ ਕਰਵਾ ਲਈ, ਫਿਰ ਮੰਜੇ ਹੋ ਗਏ, ਪਾਟੜੇ ਹੋ ਗਏ। ਤੂੰ ਕਿਹੜੀਆਂ ਗੱਲਾਂ ਕਰਦੀਆਂ, ਪੀੜ੍ਹੀਆਂ ਦੀਆਂ ਕਿਹੜੀਆਂ ਗੱਲਾਂ ਕਰਦੀਆਂ?
ਅੱਛਾ, ਅੱਜ ਦਾ ਜ਼ਮਾਨਾ ਫਿਰ ਕਾਹਦਾ ਗਾ?
ਆਹ ਤਾਂ ਬੈੱਡਾਂ ਦਾ ਆ ਗਿਆ ਪੁੱਤ।
ਅੱਛਾ, ਪੀੜ੍ਹੀਆਂ ਛੱਡ ਕੇ ਪਹਿਲਾਂ ਪੀੜ੍ਹੀਆਂ 'ਤੇ ਪੈਂਦੇ ਹੁੰਦੇ ਸੀ।
ਜੇ ਛੋਟਾ ਜਵਾਕ ਹੁੰਦਾ ਨਾ, ਪੀੜ੍ਹੀ ਤੇ ਪਾ ਦਿੰਦੇ ਸੀਗੇ।
ਅੱਛਾ, ਹੁਣ ਜਦੋਂ ਵੱਡੇ ਹੋ ਗਏ ਬੈੱਡਾਂ 'ਤੇ ਪੈਣ ਲੱਗ ਗਏ ਹੋਏ।
ਬੈੱਡਾਂ ਤੇ ਪੈਣ ਲੱਗ ਗਏ। ਫਿਰ ਪਹਿਲਾਂ ਦੂਏ ਬੈੱਡ ਆਏ ਸੀਗੇ, ਹੁਣ ਦੂਏ ਬੈੱਡ ਆ ਗਏ।
ਅੱਛਾ, ਜ਼ਮਾਨਾ ਬਦਲੀ ਜਾਂਦਾ ਫਿਰ।
ਹੂੰ, ਤੂੰ ਪੀੜ੍ਹੀਆਂ ਬਾਰੇ ਪੁੱਛ ਰਹੀ ਹੈ ਨਾ?
ਹਾਂ, ਮੈਂ ਪੀੜ੍ਹੀਆਂ ਬਾਰੇ ਪੁੱਛਿਆ, ਮੈਨੂੰ ਆਏ ਸੀ ਤੁਸੀਂ ਪਤਾ ਨਹੀਂ ਕਿਸੇ ਪੀੜ੍ਹੀਆਂ 'ਚ ਲੰਘੇ ਹੋਵੋਗੇ।
ਪੀੜ੍ਹੀ ਵਿੱਚੋਂ ਲੰਘਣ ਦਾ ਮਤਲਬ?
ਵੀ ਜਿਹੜੀਆਂ ਉਹ ਪੀੜ੍ਹੀਆਂ ਹੁੰਦੀਆਂ ਨੇ, ਵੀ ਪਹਿਲੀ ਪੀੜ੍ਹੀ ਆਹ ਸੀ, ਦੂਜੀ ਪੀੜ੍ਹੀ ਆਹ, ਹੁਣ ਜ਼ਮਾਨਾ ਮਾੜਾ ਚੱਲ ਰਿਹਾ, ਜਿਵੇਂ ਫੋਨਾਂ ਦਾ ਜ਼ਮਾਨਾ ਗਾ, ਏ ਆਈ ਦਾ ਜ਼ਮਾਨਾ ਗਾ ਜਿਵੇਂ ਹੁਣ ਕੁਝ।
ਫਿਰ ਤੂੰ ਮੇਰੇ ਬਾਅਦ ਤੂੰ ਦੂਜੀਆਂ ਲੱਕੜ ਦੀਆਂ ਪੀੜ੍ਹੀਆਂ ਕਰਦੀਆਂ ਨੇ, ਚੁੱਲ੍ਹੇ 'ਤੇ ਬੈਠਦੇ ਹੁੰਦੇ ਸੀ ਜਿਹਨਾਂ ਦੇ ਉੱਤੇ।
ਹਾਂ।
ਉਹ ਪੀੜ੍ਹੀਆਂ ਦੀ ਗੱਲ ਤਾਂ ਮੇਰੇ ਤੋਂ ਪੁੱਛ ਸਕਦੀ ਆ।
ਅੱਛਾ, ਆਹ ਜਮਾ ਦੂਜੇ ਜ਼ਮਾਨੇ ਦੀ ਨਹੀਂ ਪਤਾ ਹੈਗੀ। ਤੁਸੀਂ ਕਿਹੜੇ ਟਾਈਮ 'ਚੋਂ ਆਏ ਭੂਜੀ?
ਜ਼ਮਾਨਾ ਤਾਂ ਜਾਂ ਚਿੱਟੇ ਕਾਲੇ ਤੋਂ ਚਿੱਟੇ ਵਾਲ ਵਾਲੇ ਨਿਕਲੇ ਹੈਗੇ ਅੰਮ੍ਰਿਤਸਰ।
ਹਾਂ ਹਾਂ ਹਾਂ।
ਅਸੀਂ ਉਦੋਂ ਪਹਿਲਾਂ ਦੇ ਹਾਂ।
ਅੱਛਾ, ਤੁਸੀਂ ਉਹ ਜ਼ਮਾਨੇ ਦੇ ਹੋਗੇ।
ਅਸੀਂ ਉਹ ਜ਼ਮਾਨੇ ਦੇ ਹਾਂ।
ਤੁਸੀਂ ਆਹ ਜ਼ਮਾਨਾ ਵੀ ਪੂਰਾ ਸਿੱਖ ਲਿਆ ਫਿਰ ਸਾਡੇ ਵਾਲਾ ਵੀ।
ਹਾਂ, ਹੁਣ ਤਾਂ ਮੈਂ ਇੰਸਟਾ ਵੀ ਚਲਾ ਲੈਂਦਾ।
ਤੁਸੀਂ ਇੰਸਟਾ ਨੂੰ ਭਜਾਈ ਫਿਰਦੇ, ਚਲਾਉਣਾ ਤਾਂ ਕੀ, ਇਹ ਤਾਂ ਤੁਸੀਂ ਛੇਵੇਂ ਸੱਤਵੇਂ ਗੇਅਰ ਦੀ ਲਈ ਫਿਰਦੇ ਇੰਸਟਾਗ੍ਰਾਮ। ਅਸੀਂ ਤਾਂ ਰੇ ਅਸੀਂ ਤਾਂ ਇੰਸਟਾਗ੍ਰਾਮ ਨੂੰ ਹੌਲੀ ਚਲਾਉਂਦੇ ਆਗੇ।
ਪਹਿਲਾਂ ਨੀ ਮੈਨੂੰ ਆਉਂਦਾ ਸੀਗਾ। ਹਾਂ।
ਤੁਸੀਂ ਤਾਂ ਇਹਨੂੰ ਭਜਾਈ ਫਿਰਦੇ ਹੋ।
ਹਾਂ, ਮੈਂਨੇ ਚਾਰ ਪੰਜ ਸੌ ਰੀਲ ਬਣਾ ਲਈ।
ਚਾਰ ਪੰਜ ਸੌ ਰੀਲ।
ਹੋਰ ਉਮਰ ਤੂੰ ਦੇਖ ਲੈ ਮੇਰੀ, ਜੇ ਕੋਈ ਉਮਰ ਦੇਖ ਲਵੇ ਮੇਰੀ।
ਹਾਂ, ਲੱਗਦੀ ਨਹੀਂ ਹੈਗੀ ਇਹ ਨਾ, ਆਏ ਲੱਗਦੇ ਆ ਵੀ ਇਹਨੇ ਪੱਚੀ ਸਾਲ ਦੇ ਹੋਵੋਗੇ।
ਲੱਗਦੀ ਨੀ। ਹਾਂ ਹਾਂ, ਐਂ ਲੱਗਦੀ
ਵੀ ਤੁਹਾਨੂੰ ਮੈਂ ਉਹਦੀ ਭੂਈ ਦਿਖਾਉਂਗੀ ਵੀ ਐ।
ਪੁੱਛ।
ਤੁਸੀਂ ਨਾ ਮੇਰੀ ਭੂਆ ਜੀ ਦੇਖ ਲਓ, ਉਹਨਾਂ ਟਾਈਮਾਂ 'ਚ ਜਦੋਂ ਚਿੱਟੇ ਕੌਣ ਕਾਲੇ ਬਣ ਕਾਲੇ ਕੌਣ, ਸੌਰੀ, ਕਾਲੇ ਕੌਣ ਚਿੱਟੇ ਬਣ ਬਣ ਨਿਕਲਦੇ ਤੇ ਅੰਮ੍ਰਿਤਸਰ।
ਕਾਲੇ ਕਾਂ ਕਾਲੇ ਕਾਂ ਚਿੱਟੇ ਬਣ ਕੇ ਨਿਕਲਦੇ ਆ। ਹਾਂ।
ਮੇਰੇ ਭੂਆ ਜੀ ਉਹ ਟਾਈਮ ਦੇ ਨੇ ਤੇ ਤੁਸੀਂ ਗੈਸ ਕਰ ਸਕਦੇ ਹੋਗੇ ਤਾਂ ਮੈਂ ਉਹਨਾਂ ਦੀ ਵੀਡੀਓ ਪਾਉਂਗੀ, ਉਹਨਾਂ ਨੂੰ ਫੇਸ ਟੂ ਫੇਸ ਕਰੂੰਗੀ।
ਹਾਂ।
ਜੇ ਤੁਸੀਂ ਗੈਸ ਕਰੋਗੇ, ਪਹਿਲਾਂ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਸੀਂ ਗੈਸ ਕਰ ਜਾਓਗੇ ਮੇਰੀ ਭੂਆ ਜੀ ਇੰਨੀ ਉਮਰ ਦੀ ਆ।
ਹੂੰ। ਹਾਂ, ਤਾਂ ਜਿਹੜਾ ਕੋਈ ਸਹੀ ਦੱਸੂਗਾ ਉਹਨੂੰ ਇਨਾਮ ਦਿੱਤਾ ਜਾਊ।
ਹਾਂ, ਉਹਨੂੰ ਇਨਾਮ ਦਿੱਤਾ ਜਾਊਗਾ।
ਹਾਂ, ਠੀਕ ਹੈ ਨਾ।
ਹਾਂ ਅਸ
ਇਹ ਮੈਂ ਤੈਨੂੰ ਆਪਦੀ ਵੀਡੀਓ ਭੇਜੂੰਗਾ ਲੈ ਹੁਣ, ਠੀਕ ਆ?
ਹਾਂ, ਠੀਕ ਆ ਭੂਆ।
ਵੀ ਤੂੰ ਉਹ ਵੀਡੀਓ ਨਾ।
ਦੱਸਿਓ ਤੁਸੀਂ ਵੀ ਮੇਰੀ ਭੂਆ ਜੀ ਉਹ ਟਾਈਮ ਦੇ ਹੈਗੇ ਨੇ ਜਾਂ ਜਿਹੜਾ ਮੈਂ ਕਹਿ ਰਹੀ ਹਾਂ ਵੀ ਪੱਚੀ ਸਾਲ ਦੇ ਲੱਗਦੇ ਨੇ।
ਹਾਂ।
ਮੈਂ ਵੀ ਭੂਆ ਦੀ ਵੱਡੀ ਭੈਣ ਲੱਗਦੀ ਆ। ਜਿਹੜਾ ਭੂਆ ਜੀ ਦਾ ਭਤੀਜਾ ਨਾ, ਉਹਨੂੰ ਲੋਕ ਕਹਿੰਦੇ ਨੇ ਵੀ ਭੂਆ ਜੀ ਦਾ ਭਾਈ ਹੈਗਾ। ਜਿਹੜਾ ਭੂਆ ਜੀ ਦਾ ਭਾਈ ਆ, ਉਹਨੂੰ ਐਂ ਕਹਿੰਦੇ ਨੇ ਵੀ ਭੂਆ ਜੀ ਦਾ ਬਾਪ ਹੈਗਾ।
ਕਿਉਂਕਿ ਮੈਂ ਕਮੈਂਟ ਪੜ੍ਹੇ ਨੇ ਵੀ ਉਹਦੇ ਬੋਲਿਆ ਗਿਆ ਸੀ ਵੀ ਤੁਹਾਡੀ ਵੀ ਤੁਹਾਡਾ ਵੀ ਡੈਡੀ ਆ, ਤੇ ਭੂਆ ਜੀ ਚੁੱਪ ਕਰ ਗਈ ਵੀ ਹੁਣ ਮੈਂ ਕੀ ਕਵਾਂ। ਜਿਹੜੀ ਭੂਆ ਦੀ ਭਤੀਜ ਨੂੰ ਆ, ਉਹਨੂੰ ਸਾਰੇ ਕਹਿੰਦੇ ਨੇ ਵੀ ਇਹਦੀ ਭਰਜਾਈ ਆ।
ਇਹਦੀ ਭਰਜਾਈ ਆ।
ਜਿਹੜਾ ਭੂਆ ਦਾ ਭਤੀਜੇ ਦਾ ਮੁੰਡਾ ਗਾ, ਉਹਨੂੰ ਕਹਿੰਦੇ ਨੇ ਭੂਆ ਦਾ ਭਤੀਜਾ ਗਾ।
ਹਾਂ,
ਹੁਣ ਸਾਰੀ ਰਿਸ਼ਤੇਦਾਰੀ 'ਚ ਘਸਲਾ ਮਸਲਾ ਹੋਇਆ ਪਿਆ ਵੀ ਸਾਨੂੰ ਆਪ ਨਹੀਂ ਅਸੀਂ ਸਿੱਧੇ ਕਰਨ ਵੀ ਅਸੀਂ ਕਿਵੇਂ ਕਰੀਏ, ਵੀ ਸਾਨੂੰ ਇਹ ਗੱਲ ਦਾ ਪਤ ਉਲਝੇ ਪਏ ਆ ਵੀ ਅਸੀਂ ਰਿਸ਼ਤੇਦਾਰੀ ਕਿਹੜੀ ਬਣਾਈਏ, ਵੀ ਭਾਈ ਨਾਲ ਰੱਖੀਏ ਤੇ ਬਾਪ ਬਣਦਾ ਗਾ, ਭਤੀਜੇ ਨਾਲ ਰੱਖੀਏ ਤਾਂ ਭਾਈ ਲੱਗਦਾ ਗਾ।
ਵੀ ਅਸੀਂ ਸਿੱਧੀ ਕਰਨੀ ਆ ਰਿਸ਼ਤੇਦਾਰੀ। ਸਾਨੂੰ ਰਾਏ ਦਿਓ, ਅਸੀਂ ਬਹੁਤ ਉਲਝੇ ਪਏ। ਹਾਂ ਹਾਂ,
ਹੁਣ ਅਸੀਂ ਕੀ ਕਰੀਏ?
ਕਹ ਅਸੀਂ ਤੁਹਾਨੂੰ ਵੀਡੀਓ ਪਾ ਦਾਂਗੇ। ਮੇਰੀ ਭੂਆ ਜੀ ਕਹਿੰਦੀ ਉਮਰ ਸਹੀ ਦੱਸ ਦਿਓ ਲਿਖ ਕੇ ਕਮੈਂਟ
ਐ ਤੁਹਾਨੂੰ ਹਾਂ, ਉਹ ਮੈਂ ਫੇਰ ਪਾਉਂਗੀ। ਪਹਿਲਾਂ ਤੁਸੀਂ ਇਹ ਵੀਡੀਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਦੇਖਣਾ ਚਾਹੁੰਦੇ ਹੋ, ਤੇ ਦੱਸੋਗੇ ਫਿਰ ਸਹੀ ਸਹੀ।
ਕਰ। ਜੇ ਦੇਖਣਾ ਚਾਹੁੰਦੇ ਹੋ ਕੱਲ੍ਹ ਨੂੰ ਪਾ ਦੂੰਗਾ ਮੈਂ।
ਹਾਂ, ਫਿਰ ਤੁਸੀਂ ਮੈਨੂੰ ਦੱਸਿਓ।
ਦੇਖਣਾ ਚਾਹੁੰਦੇ ਹੋ ਤੇ ਬਾਕੀ ਜੀ ਸਹੀ ਦੱਸੋਗੇ ਤਾਂ।
ਹਾਂ, ਫਿਰ ਮੈਂ ਆਪਣੇ ਬਲੌਗਾਂ ਵਿੱਚ ਲਿਆਇਆ ਕਰੂੰਗੀ, ਤੇ ਫਿਰ ਤੁਸੀਂ ਮੈਨੂੰ ਕਿਹਾ ਕਰੋਗੇ ਤੇਰੀ ਛੋਟੀ ਭੈਣ ਆ, ਮੈਂ ਸ਼ਰਮ ਦੀ ਮਾਰੀ ਲਿਆਉਂਦੀ ਨਹੀਂ ਹੈਗੀ, ਕਿਉਂਕਿ ਪਹਿਲਾਂ ਤਾਂ WhatsApp ਦੇ ਸਟੇਟਸਾਂ ਦੀ ਲੋਕ, ਕਿਉਂਕਿ ਮੈਂ ਤਾਂ ਨਹੀਂ ਬਾਰੀ ਹੈਗੀ ਕਿ ਇੱਥੇ ਸਾਡੇ ਪਹਿਲੇ ਹੀ ਲੜਾਈ ਨੂੰ ਥਾਂ ਹੋਇਆ ਪਿਆ, ਕਿਉਂਕਿ ਭਾਈ ਭਤੀਜੇ ਨੂੰ ਭੂਆ ਜੀ ਦੇ ਨੂੰ ਦਾ ਭਾਈ ਮੰਨਿਆ ਜਾਂਦਾ ਗਾ ਤੇ ਭਾਈ ਨੂੰ ਬਾਪ। ਹੁਣ ਸਮਝ ਨਹੀਂ ਆਉਂਦੀ ਹੈਗੀ। ਚਲੋ ਆਪਾਂ ਬਾਪ ਭਾਈ ਨੂੰ, ਬੜੇ ਭਾਈ ਨੂੰ ਉਹਦੇ ਬਾਪਾ ਵਰਗੇ ਸਮਝ ਦਿੰਦੇ ਆ, ਪਰ ਵੀ ਅਗਲਾ ਸਮਝਦਾ ਹੀ ਨਹੀਂ ਵੀ ਨਹੀਂ ਇਹਦਾ ਡੈਡੀ ਹੋਊਗਾ, ਵੀ ਇਹਦਾ ਭਾਈ ਨਹੀਂ ਹੈਗਾ, ਵੀ ਇੱਦਾਂ ਕਿਹਾ ਜਾਂਦਾ ਗਾ। ਇਹਨਾਂ ਦੀ ਉਮਰ ਰੁਕ ਚੁੱਕੀ ਆ ਭੂਆ ਜੀ ਦੀ, ਅੱਗੇ ਵਾਧੇ ਨਹੀਂ ਰਹੀ ਹੈਗੀ। ਸਾਨੂੰ ਸ਼ਰਮ ਆਉਂਦੀ ਅਸੀਂ ਅਸੀਂ ਲਿਆਈਏ, ਮੈਨੂੰ ਲਿਆਵਾਂ ਆਪਣੀ ਵੀਡੀਓ 'ਚ ਇੱਕ ਦੋ ਵਾਰ, ਚਲੋ ਮਾੜੇ ਮੋਟੇ ਜਿਹੇ ਆਏ ਨੇ, ਜ਼ਿਆਦਾ ਤਾਂ ਨਹੀਂ।
ਮੈਨੂੰ ਵੀਡੀਓ 'ਚ ਤੇ ਲੋਕ ਲਿਆਉਣਾ ਨਹੀਂ ਚਾਹੁੰਦੇ ਪੁੱਤ, ਕਹਿੰਦੇ ਸਾਨੂੰ ਆਊਟ ਮਾਰੂ ਇਹ ਕਰਕੇ।
ਹਾਂ ਹਾਂ, ਇਹ ਗੱਲ ਬਹੁਤ ਨੇ ਕਹੀ, ਇਹ ਗੱਲ ਸੱਚ ਆ ਗਈ।
ਉਹ ਕਹਿੰਦੇ ਵੀ ਜੇ ਤੈਨੂੰ ਮੈਂ ਇਹਨੂੰ ਕਿਹਾ ਮੈਂ ਕਿਹਾ ਵੀਡੀਓ 'ਚ ਤੁਹਾਡੀ ਜਾਵਾਂ, ਕਹਿੰਦੇ ਸਾਨੂੰ ਕੰਧ ਪਰ ਨੂੰ ਮਾਰ ਮਾਰੇਗੀ ਜਾ ਕੇ।
ਹਾਂ, ਇਹ ਐਕਟਿੰਗ 'ਚ ਤਾਂ ਨਹੀਂ ਆ ਰਹੇ, ਇਹ ਸਭ ਦੇ ਪੱਤੇ ਫੇਲ ਹੋ ਜਾਣਗੇ। ਇੱਕ ਵੀਡੀਓ ਨੂੰ ਸੌ ਕੁ ਵਾਰ ਤਾਂ ਦੇਖਿਆ ਜਾਂਦਾ ਗਾ, ਫਿਰ ਉਹਦਾ ਕੁਛ ਅੱਗੇ ਨਿਚੋੜ ਕੀਤਾ ਜਾਂਦਾ, ਫਿਰ ਉਹਦੇ ਸਟੇਟਸ ਲਾਏ ਜਾਂਦੇ ਨੇ। ਉਹ ਛੇਤੀ ਛੇਤੀ ਸਟੇਟਸ ਨਹੀਂ ਲਾਏ ਜਾਂਦੇ ਹੈਗੇ, ਫਿਰ ਸਟੇਟਸ 'ਤੇ ਵੀ ਪਤਾ ਹੀ ਨਹੀਂ ਕਿੰਨੀ ਕੁ ਵਾਰ ਦੇਖਿਆ ਜਾਂਦਾ, ਉਹ ਅਸੀਂ ਕਦੇ ਗਿਣਿਆ ਨਹੀਂ ਹੈਗਾ।
ਕਿ ਲੋਕ ਇੱਕ ਵੀਡੀਓ ਨੂੰ ਪੰਜਾਹ ਪੰਜਾਹ ਵਾਰ ਕਹਿ ਕੇ ਲਵਾਉਂਦੇ ਨੇ ਵੀ ਵੀਡੀਓ ਦੁਬਾਰਾ ਪਾਈ ਜਾਵੇ, ਦੁਬਾਰਾ ਪਾਈ ਜਾਵੇ।
ਪੰਜਾਹ ਵਾਰ ਦੇਖ। ਹਾਂ, ਹੁਣ ਦੱਸੋ ਜੀ ਅਸੀਂ ਕੀ ਕਰੀਏ, ਅਸੀਂ ਤਾਂ ਫੇਲ ਆ ਬਸ।
ਹਜੇ ਇੱਕ ਤੁਹਾਨੂੰ ਛੋਟੀ ਜਿਹੀ ਵੀਡੀਓ ਦਿਖਾਵਾਂਗੇ, ਟ੍ਰੇਲਰ।
ਹਾਂ, ਤੁਹਾਨੂੰ ਛੋਟੀ ਜਿਹੀ ਵੀਡੀਓ ਪਾਵਾਂਗੇ ਤੇ ਤੁਸੀਂ ਤੇ ਹਾਂ, ਉਹ ਹਲੇ ਪੂਰੀ ਵੀਡੀਓ ਨਹੀਂ ਹੈਗੀ, ਤੁਹਾਨੂੰ ਦੱਸਿਆ ਜਾਊਗਾ।
ਟ੍ਰੇਲਰ ਆ ਗਿਆ ਉਹ। ਰਿਸ਼ਤਾ ਬੰਦ ਹੋ ਸਕਦਾ ਸਾਨੂੰ ਡਰ ਆ।
ਤੇ ਹਾਂ, ਮੇਰਾ ਤੁਸੀਂ ਮੇਰਾ ਕਿਤੇ ਹੋਰ YouTube ਬੰਦ ਹੋ ਜਾਵੇ, ਇਸ ਕਰਕੇ ਨਹੀਂ YouTube ਬੰਦ ਹੋ ਸਕਦਾ ਗਾ।
ਹਾਂ,
ਅਗਲਾ ਕਹਿੰਦਾ ਵੀ ਇਹ ਆ ਸਕਦੀ ਹੈ, ਵੀ ਇਹ ਕਾਹਤੋਂ ਆਉਂਦੀ ਇਹਦੀ ਵੱਡੀ ਭੈਣ, ਤਾਂ ਕਰਕੇ ਮੈਨੂੰ ਥੋੜ੍ਹੀ ਸ਼ਰਮ ਆਉਂਦੀ ਹੈ ਵੀ ਜਿੱਥੇ ਮੈਨੂੰ ਬੋਲਿਆ ਜਾਊਗਾ ਵੀ ਤੇਰੀ ਛੋਟੀ ਭੈਣ ਆ, ਹੈ ਨਾ, ਫਿਰ ਮੈਨੂੰ ਆਪਦੇ ਆਪ ਨੂੰ ਐਂ ਹੁੰਦਾ ਵੀ ਨਾ ਪਾਵਾਂ ਨਾ। ਅਤੇ ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ ਅਤੇ ਲੱਗਦੀ ਹੈ ਕਿ ਨਹੀਂ।
ਕੁੱਟ ਕੁੱਟ ਕੇ ਕਲਾਕਾਰੀ ਭਰੀ ਵੀ ਹੈਗਾ ਸਾਡੇ 'ਚ।
ਹਾਂ,
ਕੁੱਟ ਕੁੱਟ।
ਸਾਡੇ ਪਹਿਲਾਂ ਬਾਪੂ, ਸਾਡੇ ਨਾ ਛੋਟੇ ਹੁੰਦੇ ਦੇ ਪਹਿਲੇ ਬਾਪੂ ਨਾ ਕਲਾਕਾਰ ਰਹਿ ਚੁੱਕੇ ਨੇ, ਛੋਟੇ ਪੱਧਰ 'ਤੇ ਨਹੀਂ, ਬਹੁਤ ਬੜੇ ਪੱਧਰ 'ਤੇ। ਉਹ ਉਹਨਾਂ 'ਚ ਕੁੱਟ-ਕੁੱਟ ਕੇ ਕਲਾ ਭਰੀ ਹੋਈ ਸੀਗੀ, ਉਹਨਾਂ ਤੋਂ ਅੱਗੇ ਸਾਨੂੰ ਮਿਲ ਗਈ। ਮੈਨੂੰ ਬਹੁਤ ਘੱਟ ਵੀ ਨੇ, ਭੂਆ ਜੀ ਨੂੰ ਮੈਨੂੰ ਬਾਹਲੀ ਮਿਲ ਗਈ।
ਮੈਂ ਤਾਂ ਭੂਆ ਨੇ ਤਾਂ ਉਹਨਾਂ ਦੀ ਇੱਕ ਇੱਕ ਗੱਲ ਦੇਖੀ ਹੋਈ ਆ।
ਭੂਆ ਨੂੰ ਜ਼ਿਆਦਾ, ਕਿਉਂਕਿ ਮੈਂ ਛੋਟੀ ਸੀ, ਮੈਨੂੰ ਇੰਨਾ ਨਹੀਂ ਪਤਾ ਹੈਗਾ। ਤੇ ਨਾ ਕਲਾਕਾਰੀ ਬਹੁਤ ਜ਼ਿਆਦਾ ਆ ਗਈ, ਉਹ ਖੂਨ 'ਚ ਮਿਲੀ ਹੋਈ ਆ। ਬਦਮਾਸ਼ ਬਦਮਾਸ਼ੀ ਵੀ ਖੂਨ 'ਚ ਮਿਲੀ ਹੋਈ ਆ। ਮੇਰੀ ਭੂਆ ਜੀ ਬਹੁਤ ਬਦਮਾਸ਼ੀ ਕਰਦੀ ਆ।
ਹਾਂ,
ਜੇ ਕਿਸੇ ਦੇ ਕੋਈ ਕੰਮ ਹੋਵੇ, ਕੋਈ ਵੀ, ਕੋਈ ਡਰਿਓ ਨਾ, ਬਸ ਕੋਈ ਲੜਾਈ ਵਾਲਾ ਹੋਵੇ, ਝਗੜੇ ਵਾਲਾ ਹੋਵੇ, ਖੁਸ਼ੀ ਵਾਲਾ ਹੋਵੇ, ਲੜਾਈ ਪਾਉਣੀ ਹੋਵੇ,
ਕੋਈ ਲੜਾਈ ਵਾਲਾ ਹੋਵੇ, ਕੋਈ ਖਾਸੇ ਵਾਲਾ ਹੋਵੇ, ਜਿੱਥੇ ਨਾ ਪੈਂਦੀ ਹੋਵੇ ਉੱਥੇ ਬਹੁਤ
ਜਿੱਥੇ ਨਾ ਕੋਈ ਲੜਾਈ ਪੈਂਦੀ ਹੋਵੇ ਉੱਥੇ ਵੀ ਅਸੀਂ ਪਵਾ ਦਿੰਦੇ ਹੁੰਦੇ।
ਲੜਾਈ ਪਈ ਵੀ ਮਿਟਾ ਵੀ ਦਿੰਦੇ ਆ,
ਦੋਨੇ ਗੁੱਸਾ ਮਿਟਾ ਵੀ ਦੇਵਾਂਗੇ ਤੇ ਪਵਾ ਵੀ ਦੇਵਾਂਗੇ। ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਜਿਹਦੇ ਘਰੇ ਨਹੀਂ ਲੜਾਈ ਪੈਂਦੀ ਵੀ ਪਵਾਉਣੀ ਆ, ਥੋੜਾ ਹੱਲਾ ਜੁੱਲਾ ਜਿਹਾ ਕਰਾਉਣਾ, ਜਾਂ ਕਿਸੇ ਜ਼ਿਆਦਾ ਹੀ ਪੈਂਦੀ ਆ ਤਾਂ ਹਟਾਉਣੀ ਆ, ਤਾਂ ਉਹ ਵੀ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ।
ਜਾਂ ਹਟਾਉਣੀ ਆ ਤਾਂ ਅਸੀਂ ਦਬਕਾ ਵੀ ਮਾਰ ਦਾਂਗੇ। ਹਾਂ,
ਤਾਂ ਸਾਨੂੰ ਮੈਸੇਜ ਕਰਕੇ ਜ਼ਰੂਰ ਦੱਸਣਾਗਾ ਵੀ ਤੁਸੀਂ ਕਿਵੇਂ ਕਰਨਾਗਾ, ਲੜਾਈ ਪਵਾਉਣੀ ਆ ਜਾਂ ਵੰਡਾਉਣੀ ਆ। ਦੋਨੇ ਕੰਮਾਂ 'ਚ ਸ਼ੇਰ ਆ। ਐਕਟਿੰਗ ਊਕਟਿੰਗ ਲਈ ਤਾਂ ਜ਼ਿਆਦਾ ਓਨੀ ਜਲਦੀ ਅਸੀਂ ਭੂਆ ਨੂੰ ਸਾਹਮਣੇ ਲਿਆਵਾਂਗੇ, ਨਹੀਂ ਅਸੀਂ ਲਿਆਉਂਦੇ ਨਹੀਂ ਸਾਹਮਣੇ।
ਕਹ ਜਿੰਨੀ ਜਲਦੀ ਤੁਹਾਡੇ ਕਮੈਂਟ ਆਉਣਗੇ, ਤੁਹਾਨੂੰ ਦੇਖਿਆ ਨੀ ਹੋਣਾ ਕਿਹੋ ਜਿਹਾ ਬੰਦਾ।
ਹਾਂ, ਇਹ ਜਿਹਾ ਬੰਦਾ ਦੁਨੀਆ ਤੇ ਇੱਕ ਹੀ ਆਇਆਗਾ। ਕਿਉਂਕਿ ਫਿਰ ਜਦੋਂ ਚਿੱਟੇ ਕਹੋ ਕਾਲੇ ਬਣ ਬਣ ਨਿਕਲਦੇ ਸੀਗੇ, ਸਾਰੇ ਚਿੱਟੇ ਕਹੋ ਸੀ ਉਦੋਂ, ਕਾਲੇ ਹੋ ਗਏ ਸਾਰੇ।
ਕਾਲੇ ਕੌਣ ਚਿੱਟੇ ਬਣ ਕੇ
ਸੌਰੀ, ਮੈਂ ਉਲਟ ਕਹਿ ਦੀ, ਕਾਲੇ ਕੋ ਚਿੱਟੇ ਹੋ ਗਏ ਸੀਗੇ। ਚਲੋ ਕੁਝ ਵੀ ਸਮਝੇ, ਤੁਹਾਡੀ ਮਰਜ਼ੀ ਆ,
ਉਲਟ ਹੋ ਗਿਆ। ਚੱਲ ਕਹ ਦੂਏ ਵਾਰ ਲੋਟ ਲਾ ਲੈ ਬਸ, ਜਿਵੇਂ ਤੁਹਾਨੂੰ ਸਹੀ ਲੱਗਦਾ।
ਮੈਂ ਤੁਹਾਨੂੰ ਸਮਝਾਉਂਦੀ ਨੀ। ਉਲਟ ਆਪਦੇ ਵੀ ਉਲਟ ਲਾ ਲਓ ਬਈ।
ਕਾਲੇ ਕਰਨਾ ਕਾਲੇ ਕਰ ਲਓ, ਚਿੱਟੇ।
ਹਾਂ।